ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਸੋ ਦੋਸਤੋ, ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਦੀ ਕੱਲ ਜਿਹੜੀ ਪੰਜਾਬ ਸਕੱਤਰ ਦੇ ਵਿੱਚ ਪੰਜਾਬ ਸਰਕਾਰ ਨਾਲ ਬੜੀ ਹੀ ਅਹਿਮ ਮੀਟਿੰਗ ਸੀ। ਮੁਲਾਜ਼ਮ ਆਗੂਆਂ ਨੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਅੱਗੇ ਕਾਫੀ ਜਿਹੜੇ ਮੁੱਦੇ ਰੱਖੇ ਗਏ ਨੇ, ਜਿਸ ਦੇ ਵਿੱਚ ਜਿਹੜੇ ਕਿ ਵਿੱਤ ਮੰਤਰੀ ਤੇ ਹਰਪਾਲ ਸਿੰਘ ਚੀਮਾ ਨੇ ਕਾਫੀ ਜਿਹੜੀਆਂ ਮੰਗਾਂ ਤੇ ਸਹਿਮਤੀ ਜਤਾਈ ਹੈ, ਭਰੋਸਾ ਵੀ ਦਿੱਤਾ ਹੈ ਕਿ ਆਉਣ ਵਾਲੀ 30 ਅਪ੍ਰੈਲ ਨੂੰ ਦੁਬਾਰਾ ਜਿਹੜੀ ਮੀਟਿੰਗ ਕੀਤੀ ਜਾਵੇਗੀ, ਇਸ ਦੇ ਵਿੱਚ ਤੁਹਾਡੀਆਂ ਕਾਫੀ ਮੰਗਾਂ ਦਾ ਹੱਲ ਕੀਤਾ ਜਾਊਗਾ। ਹੁਣ ਦੱਸ ਦਈਏ ਕਿ ਮੁਲਾਜ਼ਮ ਆਗੂਆਂ ਨੇ ਸਬ ਕਮੇਟੀ ਅੱਗੇ ਕਿਹੜੀਆਂ-ਕਿਹੜੀਆਂ ਮੰਗਾਂ ਰੱਖੀਆਂ ਨੇ। ਪੈਨਸ਼ਨ ਸਾਂਝਾ ਫਰੰਟ ਦੇ ਆਗੂ ਐਨਕੇ ਕਲਸੀ ਸਬ ਕਮੇਟੀ ਅੱਗੇ ਕਾਫੀ ਮੁੱਦੇ ਜਿਹੜੇ ਰੱਖੇ ਗਏ ਨੇ, ਉਹ ਕੀ ਹਨ ਮੁੱਦੇ, ਉਹਨਾਂ ਦੇ ਬਾਰੇ ਦੱਸ ਦਿੰਨੇ ਆ। ਇਹਨਾਂ ਨੇ ਕਿਹਾ ਕਿ 113% ਦਾ ਇੱਕ ਫਾਰਮੂਲਾ ਨਵਾਂ ਲਿਆਂਦਾ ਮਨਪ੍ਰੀਤ ਬਾਦਲ ਨੇ, ਪਤਾ ਨਹੀਂ ਕਿੱਥੋਂ ਕੱਢ ਕੇ ਲਿਆਂਦਾ, ਜਦਕਿ ਸਾਡਾ DA 119% ਬਣਦਾ ਸੀ। ਪੈਨਸ਼ਨਰਸ ਨੂੰ 2.59 ਜਿਹੜਾ ਫੈਕਟਰ ਬਣਦਾ ਸੀ। ਇਸ ਦੇ ਉੱਪਰ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਸਹਿਮਤੀ ਜਤਾਈ ਹੈ ਕਿ ਇਸ ਦਾ ਜਲਦੀ ਹੀ ਹੱਲ ਕੀਤਾ ਜਾਊਗਾ। ਦੂਸਰੀ ਬੇਨਤੀ ਕੀਤੀ ਸੀ ਵੀ ਜਿਹੜਾ ਹੈ ਸਾਨੂੰ DA ਤੁਸੀਂ ਜਿਹੜਾ ਦੇ ਰਹੇ ਹੋ 42% DA ਜਿਹੜਾ ਹੈ, ਜਦਕਿ ਬਾਕੀ ਸਟੇਟਾਂ ਦੇ ਵਿੱਚ 55% DA, ਇੱਕ ਬਿਹਾਰ ਸਰਕਾਰ ਜਿਹੜੀ ਹੈ ਉਹ ਵੀ ਜਿਹੜੀ 55% DA ਉਹਨਾਂ ਨੇ ਵੀ ਜਿਹੜਾ ਅਨਾਉਂਸ ਕੀਤਾ ਹੈ, ਹਰਿਆਣਾ ਨੇ ਵੀ ਕਰਤਾ ਤੇ ਯੂਟੀ ਨੇ ਵੀ ਜਿਹੜਾ ਮੁਲਾਜ਼ਮਾਂ ਨੂੰ ਜਿਹੜਾ ਕਿ ਦੇ ਦਿੱਤਾ ਹੈ। ਪਰ ਅਸੀਂ ਜੀ ਇਹਦਾ ਮਤਲਬ ਪੰਜਾਬ ਦੇ ਸਟੇਟ ਜਿਹੜੀ ਹੈ ਉਹ ਹੁਣ ਬਿਹਾਰ ਤੋਂ ਵੀ ਥੱਲੇ ਹੈ। ਇਸ ਦੇ ਵਿੱਚ ਵਿੱਤ ਮੰਤਰੀ ਨੇ ਕਿਹਾ ਕਿ ਸਾਨੂੰ ਜਿਹੜਾ ਫਾਈਨੈਂਸ਼ੀਅਲ ਪ੍ਰੋਬਲਮ ਆਈ ਹੈ, ਇਸ ਨੂੰ ਜਲਦੀ ਵੀ ਜਿਹੜਾ ਜਲਦ ਜਿਹੜਾ ਕਿ ਹੱਲ ਕੀਤਾ ਜਾਏਗਾ। ਜਦੋਂ ਵੀ ਖਜ਼ਾਨੇ ਦੇ ਵਿੱਚ ਪੈਸਾ ਆਏਗਾ, DA ਵੀ ਦਿੱਤਾ ਜਾਏਗਾ। ਇਹ ਸੁਣ ਕੇ ਪੈਨਸ਼ਨ ਆਗੂ ਐਨਕੇ ਕਲਸੀ ਨੇ ਵਿੱਤ ਮੰਤਰੀ ਨੂੰ ਕਿਹਾ ਕਿ ਘੱਟੋ ਘੱਟ ਇੱਕ ਕਿਸ਼ਤ ਦਾ ਐਲਾਨ ਕਰ ਦਿਓ। ਦੋ ਮੀਟਿੰਗਾਂ ਜਿਹੜੀਆਂ ਤੋਂ ਬਾਅਦ ਅਸੀਂ ਮੁਲਾਜ਼ਮਾਂ ਨੂੰ ਜਾ ਕੇ ਕੀ ਜਵਾਬ ਦੇਵਾਂਗੇ? ਇਸ ਦੇ ਵਿੱਚ ਵਿੱਤ ਮੰਤਰੀ ਨੇ ਕਿਹਾ ਕਿ ਅੱਜ ਮੁੱਖ ਮੰਤਰੀ ਇੱਥੇ ਨਹੀਂ ਹੈ, ਆਉਣ ਵਾਲੀ 30 ਅਪ੍ਰੈਲ ਨੂੰ ਇਸ ਦਾ ਜਿਹੜਾ ਵੀ ਹੱਲ ਕੀਤਾ ਜਾਵੇਗਾ। ਇਸ ਤੋਂ ਬਾਅਦ ਸਬ ਕਮੇਟੀ ਅੱਗੇ 17/7/2020 ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਦੇ ਬਾਰੇ ਮੰਗ ਰੱਖੀ ਗਈ ਹੈ ਕਿ ਅਸੀਂ ਸੁਪਰੀਮ ਕੋਰਟ, ਹਾਈ ਕੋਰਟ ਤੋਂ ਵੀ ਜਿਹੜਾ ਕਿ ਕੇਸ ਜਿੱਤਣ ਦੇ ਬਾਵਜੂਦ ਵੀ ਇਸ ਨੂੰ ਹੱਲ ਨਹੀਂ ਕੀਤਾ ਗਿਆ ਹੈ। ਵਿੱਤ ਮੰਤਰੀ ਨੇ ਕਿਹਾ ਕਿ ਕਿਸੇ ਵੀ ਸਬੰਧ ਅਸੀਂ ਜਲਦੀ ਜਲਦੀ ਜਿਹੜੀ ਹੈ ਕਾਰਵਾਈ ਕਰਕੇ ਵੱਡੀ ਖੁਸ਼ਖਬਰੀ ਦੇਵਾਂਗੇ। ਇਸ ਬਾਰੇ ਵੀ ਅਸੀਂ 30 ਅਪ੍ਰੈਲ ਨੂੰ ਹੀ ਮੀਟਿੰਗ ਦੇ ਵਿੱਚ ਇਹਦਾ ਹੱਲ ਕਰ ਦੇਵਾਂਗੇ। ਔਰ ਦੋਸਤੋ, ਇੱਕ ਹੋਰ ਮੰਗ ਦਾ ਜਿਹੜਾ ਜ਼ਿਕਰ ਕੀਤਾ ਗਿਆ, ਜੋ ਹੈ ਮੁਲਾਜ਼ਮ ਕੱਚੇ ਹਨ, ਉਹਨਾਂ ਨੂੰ ਪੱਕਾ ਕੀਤਾ ਜਾਵੇ। ਵਿੱਤ ਮੰਤਰੀ ਨੇ ਕਿਹਾ ਕਿ ਪੱਕਾ ਕਰਨ ਨਾਲ ਸਾਨੂੰ ਵੀ ਵਿੱਤੀ ਪ੍ਰੋਬਲਮ ਆ ਰਹੀ ਹੈ। ਫਿਰ ਆਗੂਆਂ ਨੇ ਸੁਝਾਅ ਦਿੱਤਾ ਕਿ ਜਿੰਨੇ ਕੱਚੇ ਮੁਲਾਜ਼ਮ ਹਨ, ਉਹਨਾਂ ਨੂੰ ਕੰਟਰੈਕਟ ਤੇ ਕੀਤਾ ਜਾਵੇ, ਕਿਉਂਕਿ ਜੋ ਕੱਚੇ ਮੁਲਾਜ਼ਮਾਂ ਨੂੰ ਤਨਖਾਹ ਘੱਟ ਮਿਲਦੀ ਹੈ, ਘੱਟ ਮਿਲਣ ਦੇ ਕਾਰਨ ਹੈ ਉਹ ਜੋ ਠੇਕੇਦਾਰ ਹੈ ਕਈ ਜਿਹੜੇ ਪਰਸੈਂਟ ਉਹ ਖਾ ਜਾਂਦੇ ਹੈ। ਠੇਕੇਦਾਰਾਂ ਨੂੰ ਬਾਹਰ ਕੱਢ ਕੇ ਕੱਚੇ ਮੁਲਾਜ਼ਮਾਂ ਨੂੰ ਕੰਟਰੈਕਟ ਤੇ ਕੀਤਾ ਜਾਵੇ, ਨਾਲ ਤਨਖਾਹਾਂ ਦੇ ਵਿੱਚ ਵਾਧਾ ਵੀ ਹੋ ਜਾਵੇਗਾ, ਨਾਲ ਹੀ ਖਜ਼ਾਨੇ ਤੇ ਕੋਈ ਵਿੱਤੀ ਬੋਝ ਨਹੀਂ ਪਵੇਗਾ। ਇਸ ਗੱਲ ਤੇ ਵਿੱਤ ਮੰਤਰੀ ਨੇ ਸਹਿਮਤੀ ਜਤਾਈ ਹੈ। ਕਿਸੇ ਸੁਝਾਅ ਨੂੰ ਬਹੁਤ ਹੀ ਵਧੀਆ ਜਿਹੜਾ ਸਮਝਾਇਆ ਹੈ। ਸਾਰੀਆਂ ਮੰਗਾਂ ਤੇ ਵਿੱਤ ਮੰਤਰੀ ਨੇ 30 ਅਪ੍ਰੈਲ ਨੂੰ ਦੁਬਾਰਾ ਮੀਟਿੰਗ ਦੇ ਹੱਲ ਕਰਨ ਦਾ ਭਰੋਸਾ ਦਿੱਤਾ ਹੈ।
ਸੋ ਦੋਸਤੋ, ਮੁਲਾਜ਼ਮ ਆਗੂਆਂ ਨੇ ਦੱਸਿਆ ਕਿ 30 ਅਪ੍ਰੈਲ ਨੂੰ ਜੇ ਹੱਲ ਨਾ ਹੋਇਆ ਤਾਂ ਅਸੀਂ ਆਉਣ ਪਹਿਲਾਂ ਹੀ ਵੱਡਾ ਐਲਾਨ ਕਰ ਚੁੱਕੇ ਹਾਂ, ਕਿਉਂਕਿ ਜਲੰਧਰ ਵਿਖੇ 4 ਮਈ ਦੀ ਹੰਗਾਮੀ ਮੀਟਿੰਗ ਅਸੀਂ ਰੱਖੀ ਹੋਈ ਹੈ। ਉਸ ਦੇ ਵਿੱਚ ਬਹੁਤ ਵੱਡੇ ਵੱਡੇ ਜਿਹੜੇ ਫੈਸਲੇ ਲਏ ਜਾਣਗੇ। ਜੇਕਰ 30 ਤਰੀਕ ਨੂੰ, ਜਿਹੜਾ 30 ਤਰੀਕ ਨੂੰ, 30 ਅਪ੍ਰੈਲ ਨੂੰ ਪੰਜਾਬ ਸਰਕਾਰ ਦੇ ਵੱਲੋਂ ਇਹਨਾਂ ਸਾਰੀਆਂ ਮੰਗਾਂ ਦਾ ਹੱਲ ਨਾ ਕੀਤਾ ਗਿਆ, ਕਿਉਂਕਿ ਮੁਲਾਜ਼ਮ ਆਗੂ ਅੰਦਰ ਕਾਫੀ ਜਿਹੜਾ ਹੈ ਗੁੱਸਾ ਸੀਗਾ। ਪਹਿਲਾਂ ਵੀ ਜਿਹੜਾ 15 ਅਪ੍ਰੈਲ ਨੂੰ ਮੀਟਿੰਗ ਜਿਹੜੀ ਵਾਸਤੇ ਬੁਲਾਇਆ ਗਿਆ ਸੀ, ਲੇਕਿਨ ਜਿਹੜੀ ਐਨ ਮੌਕੇ ਦੇ ਉੱਤੇ ਆ ਕੇ ਸੁਨੇਹਾ ਲੱਗਦਾ ਹੈ ਕਿ ਤੁਹਾਡੀ ਤਾਂ ਜਿਹੜੀ ਮੀਟਿੰਗ ਅੱਜ ਕੋਈ ਮੀਟਿੰਗ ਨਹੀਂ ਹੈ। ਇਸ ਕਰਕੇ ਮੁਲਾਜ਼ਮਾਂ ਨੇ ਪਹਿਲਾਂ ਹੀ ਵੱਡੇ ਵੱਡੇ ਐਲਾਨ ਕਰ ਦਿੱਤੇ ਸਨ ਕਿ ਹੁਣ 30 ਅਪ੍ਰੈਲ ਦੀ ਜਿਹੜੀ ਹੈ ਨੂੰ ਸਬ ਕਮੇਟੀ ਨਾਲ ਦੁਬਾਰਾ ਮੀਟਿੰਗ ਹੋਵੇਗੀ, ਉਹ ਸਾਰੀਆਂ ਮੰਗਾਂ ਦਾ ਇਸ ਵਿੱਚ ਵਿਚਾਰਿਆ ਜਾਵੇਗਾ। DA ਦੀ ਇੱਕ ਕਿਸ਼ਤ ਤੇ ਸਹਿਮਤੀ ਬਣ ਜਾਵੇ, ਕਿਉਂਕਿ ਮੁਲਾਜ਼ਮ ਆਗੂਆਂ ਨੇ ਦੱਸਿਆ ਕਿ ਸਕੇਲ ਤੁਸੀਂ ਸੈਂਟਰ ਦੇ ਦੇ ਰਹੇ ਹੋ ਤੇ DA Punjab ਦਾ ਦੇ ਰਹੇ ਹੋ, ਸੈਂਟਰ ਨਾਲੋਂ DA D link ਕੀਤਾ ਜਾ ਰਿਹਾ ਹੈ, ਇਹ ਬਹੁਤ ਹੀ ਗਲਤ ਹੈ। ਇਸ ਦੇ ਵਿੱਚ ਵਿੱਤ ਮੰਤਰੀ ਨੇ ਭਰੋਸਾ ਦਿੱਤਾ ਕਿ ਜਲਦ ਹੀ ਕੋਈ ਐਲਾਨ ਕਰਾਂਗੇ। ਸੋ ਦੋਸਤੋ, ਇਹ ਸੀ ਅੱਜ ਦੀ ਬਹੁਤ ਹੀ ਖਾਸ ਅਪਡੇਟ ਮੁਲਾਜ਼ਮਾਂ ਤੇ ਪੈਨਸ਼ਨਰ ਦੇ। ਬਣੇ ਰਹਿਣਾ ਚੈਨਲ ਦੇ ਨਾਲ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ ਜੀ। ਧੰਨਵਾਦ ਜੀ।